ਆ ਨਾ ਵੀਰ ਪਹਿਲਾਂ ਹੀ ਦੱਸ ਗਿਆ ਸੀ ਕਿ ਮੈਂ ਹੁਣ ਕਦੀ ਨਹੀਂ ਆਉਣਾ। ਮੌਤ ਆਪਣੀ ਦਾ ਸੱਚ ਕਾਫੀ ਟਾਈਮ ਪਹਿਲਾਂ ਹੀ ਕਹਿ ਗਿਆ ਸੀ।
ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ, ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰੇ।
ਮਨ ਆ ਮਰ ਜਾਣਾ, ਉਹ ਪਿੱਛੇ ਯਾਦਾਂ ਰਹਿ ਜਾਣੀਆਂ। ਪਤਾ ਨਹੀਂ ਵੀ ਕੱਲ੍ਹ ਨੂੰ ਸਾਹ ਆਉਣਾ ਜਾਂ ਨਹੀਂ ਆਉਣਾ, ਤੁਸੀਂ ਇਸ ਦੁਨੀਆ ਤੇ ਰਹਿਣਾ ਜਾਂ ਨਹੀਂ ਰਹਿਣਾ, ਤੁਹਾਡਾ ਕੋਈ ਕਰੀਬੀ ਇਸ ਦੁਨੀਆ ਤੋਂ ਚਲਿਆ ਜਾਣਾ, ਕੁਛ ਨਹੀਂ ਪਤਾ। ਇਸੇ ਕਰਕੇ ਕਹਿੰਦੇ ਆ ਵੀ ਪਿਆਰ ਮੁਹੱਬਤ ਨਾਲ ਰਹੋ। ਆ ਵੀਰ ਨਾ Shamsher Dhinsa, ਜਦੋਂ ਪੰਜਾਬ 'ਚ ਹੜ੍ਹ ਆਏ ਨਾ, ਇਹਨੇ ਵੀਰ ਨੇ ਬਹੁਤ ਹੈਲਪ ਕੀਤੀ। ਮਾਲਵੇ ਏਰੀਏ 'ਚੋਂ, ਸੰਗਰੂਰ ਜ਼ਿਲ੍ਹੇ 'ਚੋਂ ਆ ਵੀਰ, ਤੇ ਇਹਨੇ ਆਣ ਕੇ ਮਾਝੇ ਵਿੱਚ ਨਾ ਰਾਸ਼ਨ ਦੀ ਤੇ ਹੋਰ ਕਈ ਚੀਜ਼ਾਂ ਦੀ ਬਹੁਤ ਹੈਲਪ ਕੀਤੀ। ਪਰ ਉੱਥੇ ਜਦੋਂ ਵੀਰ ਨੇ ਦੇਖਿਆ ਨਾ ਵੀ ਇੱਥੇ ਤਾਂ ਲੁੱਟ ਮਚੀ ਹੋਈ ਏ, ਜਿਹਨੂੰ ਰਾਸ਼ਨ ਚਾਹੀਦਾ ਏ ਉਹਨੂੰ ਰਾਸ਼ਨ ਮਿਲਦਾ ਨਹੀਂ ਪਿਆ ਤੇ ਹੋਰ ਲੋਟੂ ਲੋਕ ਨਾ ਆਣ ਕੇ ਰਾਸ਼ਨ ਲਈ ਜਾ ਰਹੇ ਆ, ਤਾਂ ਵੀਰ ਗੁੱਸੇ 'ਚ ਆਣ ਕੇ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਇੱਥੇ ਕੋਈ ਹੈਲਪ ਨਹੀਂ ਕਰਨੀ, ਮੈਂ ਕਦੀ ਨਹੀਂ ਇੱਥੇ ਆਉਣਾ, ਮੈਂ ਨਹੀਂ ਆਉਣਾ। ਤੇ ਸੱਚੀ ਯਾਰੋ, ਉਹੀ ਵੀਰ ਦੇ ਬੋਲ ਸੱਚ ਹੋ ਗਏ। ਵੀਰ ਆਪਣੀ ਗੱਲ ਪੁਗਾ ਚੱਲਿਆ ਕਿ ਮੈਂ ਨਹੀਂ ਆਉਣਾ, ਨਹੀਂ ਆਉਣਾ।
ਟਰਾਲੀ ਵੀ ਸਾਰੀ ਲਵੇ ਰੱਖ ਲਈਏ, ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਉਰੇ, ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰੇ ਘੇਰੇ।
ਵੀਰ ਸੱਚੀ ਇਸ ਦੁਨੀਆ ਤੋਂ ਚਲਿਆ ਗਿਆ। ਤੁਹਾਨੂੰ ਪਤਾ ਹੀ ਆ ਕਿ ਵੀਰ ਦਾ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਵੀਰ ਇਸ ਦੁਨੀਆ ਤੋਂ ਚਲਿਆ ਗਿਆ। ਸੋ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵੀਰ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਇਸ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ। ਰੱਬ ਇਸ ਦੇ ਪਰਿਵਾਰ ਤੇ ਹਮੇਸ਼ਾ ਹੱਥ ਰੱਖੇ। ਸੋ ਤੁਸੀਂ ਇਸ ਵੀਰ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕੋਈ ਇਸ ਵੀਰ ਦੇ ਲਈ ਅਰਦਾਸ ਕਰੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।